ਜਪੁ ਜੀ ਸਹਿ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਵੋ ਨਿਰਵੈ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਵੀ ਸਚ ਸੋਚੈ ਸੋਚ ਨਾ ਹੋਵੀ ਜੇ ਸੋਚੀ ਲਖਵਾਰ ਓਪੈ ਚੁਪ ਨਾ ਹੋਵੇ ਜੇ ਲਾਇ ਰਹਾ ਲਿਪਤਾਰ ਭੁਖਿਆ ਭੁਖ ਨਾ ਉਤਰੀ ਇਹ ਬੰਨਾ ਪੂਰੀ ਆਪਾਰ ਚਾਹ ਸਿਆੜਿਆ ਲਖ ਹੋਏ ਤਾਂ ਇੱਕ ਨਾ ਚੱਲਣਾ ਕਿਬ ਸਚਿਆਰਾ ਹੋਈਐ ਕਿਬ ਕੋੜਾ ਟੁੱਟੈ ਪਾਸ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾ ਹੁਕਮੀ ਹੋਵਨ ਅਕਾਲ ਉਹ ਕੌਨ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਇੱਕ ਦੁੱਖ ਸੁਖ ਪਾਈਐ ਇਕ ਨਾ ਹੁਕਮੀ ਬਖਸੀ ਇਕ ਹੁਕਮੀ ਸਦਾ ਪਾਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਹੁਕਮੈ چار کاو کوچار کاوی کو ساج کرے تنوع کو جاپ دور کا دور کتنا کتھی نہ آتی کوٹی کوٹ کوٹ دینا دے لے تھک پائے جگا جگا تر کائی کھائے حکمی حکم چلا ਨਾਨਕ ਬਿਗਸੈ ਬੇਪਰਵਾਹ ਰਾਚਾ ਸਹਿ ਸੱਚ ਨਾਏ ਭਾਕਿਆ ਪਾਉ ਉਬਾਰ ਆਖੇ ਮੰਗੇ ਦੇ ਦੇ ਦਾਤ ਕਰੇ ਦਤਾਰ ਫਿਰ ਕੈ ਅਗੈ ਰਖਿਆ ਜਿਤ ਦੇ ਸੈ ਦਰਵਾਰ ਮੂੰਕੇ ਬੋਲ ਨ ਬੋਲੀਏ ਜਿਤ ਸੁਨ ਤਰੇ ਪਿਆ ਅਮਰਤ ਵੇਲਾ ਸਚ ਨਾਓ ਵਡੇ ਆਇਆ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆ ਬਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਰੀਂਜਨ ਸੋਏ ਜਿਨ ਸੇਵਿਆ ਤਿੰਨ ਪਾਇਆ ਮਾ ਨਾਨਕ ਕਾਬੀਏ ਗੁਣੀ ਲਿਨਾਂ ਕਾਵਿਅ ਸੁਣੀਐ ਮਨ ਰਖੀਐ ਪਾਉ ਦੁਖ ਪਰੇ ਸੁਖ ਕਰ ਲੈ ਜਾਏ ਗੁਰਮੁਖ ਨਾਨਕ ਗੁਰਮੁਖ ਬੇ ਗੁਰਮੁਖ ਰਹਿ ਆਸਮਾਈ ਗੁਰ ਇਸਰ ਗੁਰੂ ਕੋਲਖ ਪਰਮਾ ਗੁਰ ਪਾਰਬਤੀ ਮਾਈ ਜੇ ਹਉ ਆ ਜਾਣਾ ਆਖਾ ਨਹੀਂ ਕਹਿ ਨ ਕਥ ਨ ਜਾਈ ਗੁਰਾ ਇਕ ਤੇ ਬੁਝਾਈ ਸਭਨਾ ਜੀਆ ਕਾ ਇਕ ਦਾਤਾ ਤੋ ਮੈਂ ਵਿਸਰੇ ਨਾਈ ਤਨ ਆਵੇ ਜੇ ਤਿਸ ਪਾਵੇ ਬਿਨ ਬਾਣੇ ਕੇ ਨਾਈ ਕਰੀ ਜੇ ਤੀ ਸਿਰਠ ਉਪਾਈ ਵੇਖਾ ਬਿਨ ਕਰਮਾ ਕੇ ਮਿਲ ਲੈ ਮੱਤ ਵਿੱਚ ਰਤਨ ਜਵਾਰ ਮਾਨਕ ਇਹ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਵ ਜਾਈ ਸਭਨਾਂ ਜੀਆਂ ਕਾ ਇੱਕ ਦਾਤਾ ਸੋ ਮੈਂ ਬਿਸਰੇ ਨਾ ਜਾਈ ਜੇ ਜੋ ਵਿਚਾਰੇ ਆਰ ਜਾਂ ਹੋਰ ਦਸੂਨੀ ਹੋਏ ਵਾਖੰਡਾ ਵਿੱਚ ਜਾਨੀਐ ਨਾਲ ਚੱਲੇ ਸਭ ਕੋਏ ਟੰਗਾ ਨਾ ਉਰਖਾਇਕੈ ਜਸ ਕੀਰਤ ਜਗ ਲੇ ਜੇ ਤਿਸ ਨਦਰ ਨਾ ਆਵੀ ਤਾਂ ਬਾਤ ਨਾ ਪੁੱਛਾ ਕੇ ਇਟਾ ਅੰਦਰ ਗੀਟ ਕਰ ਤੋਸੀ ਦੋਸਤਰੇ ਨਾਨਕ ਨਿਰਗੁਣ ਗੁਣ ਕਰੇ ਗੁਣ ਬਤਿਆ ਗੁਣ ਦੇ ਇਹਾ ਕੋਏ ਨਾ ਸੂਜੀ ਜੇ ਤਿਸ ਗੁਣ ਕੋਏ ਕਰੇ ਸੁਣੀਐ ਸਤ ਪੀਰ ਸੁਰਨਾਥ ਦੁਨੀਆ ਤਰ ਤਤ ਬਲ ਵਕਾਸ ਦੁਨੀਆ ਦੀਪ ਲੋਪ ਤਾਲ ਦੁਨੀਆ ਕੋ ਨ ਸਕਾ ਕਾਲ ਨਾਨਕ ਭਗਤਾ ਸਦਾ ਵਿਗਾਸ ਦੁਨੀਆ ਦੁਖ ਪਾਪ ਕਾ ਨਾਸ ਦੁਨੀਆ ਇੱਛਰ ਵਰਮਾ ਇੰਦਰ ਦੁਨੀਆ ਮੁਖ ਸਲਾਹਤ ਮੰਦ ਦੁਨੀਆ ਜੋਗ ਜੁਗਤ ਤਨ ਫੇਰ ਦੁਨੀਆ ਸਾਸਤ ਸਿਮਰਤ ਬੇਰ ਨਾਨਕ ਭਗਤਾ ਸਦਾ ਵਿਗਾਸ ਦੁਨੀਆ ਦੁਖ ਪਾਪ ਕਾ ਨਾਸ ਸੁਨੀਏ ਸਤ ਸੰਤੋਖ ਗਿਆਨ ਸੁਨੀਏ ਅਸਤ ਕਾ ਇਸ਼ਨਾਨ ਸੁਨੀਏ ਪਰ ਪਰ ਪਾਵੇ ਮਾ ਸੁਨੀਏ ਲਾਗੇ ਸਹਿਜ ਧਿਆਨ ਨਾਨਕ ਭਗਤਾ ਸਦਾ ਬਿਗਾਸ ਸੁਨੀਏ ਦੂਖ ਪਾਪ ਕਾ ਨਾਸ ਸੁਨੀਏ ਸਨਾਗੁਨ ਕੇ ਕਾ ਸੁਨੀਏ ਸੇਖ ਪੀਰ ਪਾਤਸ਼ਾਹ ਸੁਨੀਏ ਅੰਦੇ ਪਾਵੇ ਰਾਹ ਸੁਣੀਐ ਹਾਥ ਹੋਵੇ ਅਸਕਾਰ ਨਾਲਕ ਭਗਤਾ ਸਦਾ ਬਿਗਾਰ ਸੁਣੀਐ ਦੁਖ ਪਾਪ ਕਾ ਨਾਸ ਮੰਨੇ ਕੀ ਕਤ ਕਹੀ ਨਾ ਜਾਏ ਜੇ ਕੋ ਕਹੈ ਵਿਚੈ ਪਛਤਾਏ ਕਾਗਜ਼ ਕਲਮ ਨਾਲ ਲਿਖਨ ਹਾਰ ਮੰਨੇ ਕਾ ਵਾ ਕਰਨ ਵਿਚਾਰ ਐਸਾ ਨਾਮ ਨਰੀਂਜਨ ਹੋਏ ਏਕੋ ਮਨ ਜਾਣੈ ਮਨ ਕੋਏ ਮਨ ਸੁਰਤ ਹੋਵੇ ਮਨ ਬੁੱਧ ਮਨੈ ਸਗਲ ਪਵਨ ਕੀ ਸੁਧ ਮਨੈ ਮੋਹ ਚੋਟਾ ਨਾ ਖਾਏ ਮਨੈ ਜਮਕੈ ਸਾਥ ਨਾ ਜਾਏ ਐਸਾ ਨਾਮ ਨਰੀਂਜਨ ਹੋਏ ਏਕੋ ਮਨ ਜਾਣੈ ਮਨ ਕੋਏ ਮਨੈ ਮਾਰਗ ਠਾਕ ਨਾ ਪਾਏ ਮਨੈ ਪਤ ਸਿਓ ਪ੍ਰਗਟ ਚਾਏ ਮਨੈ ਮਗ ਨ ਚੱਲੇ ਪੰਥ ਮਨਨ ਧਰਮ ਸੇਤੀ ਸੰਵੰਤ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨਨ ਪਾਵੇ ਮੁਖ ਦੁਆਤ ਮਨਨ ਪਰਵਾਰੈ ਸਦਾ ਮਨਨ ਧਰੈ ਤਾਰੇ ਗੁਰ ਸਿੱਖ ਮਨਨ ਨਾਨਕ ਪਾਵੇ ਨਾਥੀ ਐਸਾ ਨਾਮ ਨਰੀਂਜਨ ਹੋਏ ਏਕੋ ਮਨ ਜਾਣੈ ਮਨ ਕੋਏ ਪੰਜ ਪਰਵਾਨ ਪੰਜ ਪ੍ਰਦਾਨ ਪੰਚੇ ਪਾਵੇ ਤਿਰਕੇ ਮਾਨ ਪੰਚੇ ਮੋਹ ਦਰਜਾਨ ਪੰਚਾ ਕਾ ਗੁਰ ਇਕ ਧਿਆਨ ਏਕੋ ਕਹਿ ਕਰੈ ਵਿਚਾਰ ਕਰਤੇ ਕਹਿ ਕਰਨੈ ਨਹੀਂ ਸੁਮਾਰ ਧੋਲ ਤਰੰਤ ਆ ਕਾ ਪੁੱਤ ਸੰਤੋਖ ਥਾਪ ਰਖਿਆ ਜਿਸੁ ਜੇ ਕੋ ਪੂਜਾ ਹੋ ਗਐ ਸਚਿਆ ਤਬ ਲੈ ਉਪਰ ਕੇਤਾ ਬਾੜ ਧਰਤੀ ਹੋਰ ਪਰੈ ਹੋਰ ਹੋਰ ਇਸ ਤੇ ਬਾਤਲ ਕਵਨ ਜੋ ਜੀ ਚੰਦ ਰੰਗਾ ਕੇ ਨਾਮ ਸਵਨਾ ਲਿਖਿਆ ਬੁੜੀ ਕਲਾਮ ਇਹ ਲੇਖਾ ਲੇਖ ਜਾਨੈ ਕੋਏ ਲੇਖਾ ਲਿਖਿਆ ਕੀਤਾ ਹੋਏ ਕੀਤਾ ਧਾਨ ਸਲਾਹਨ ਰੂਪ ਕੀਤੀ ਦਾਤ ਜਾਨੈ ਕੌਣ ਕੂਤ ਕੀਤਾ ਜਾਓ ਇੱਕੋ ਕਵਾਓ ਇਸ ਦੇ ਹੋਏ ਲਖ ਦਰਿਆਓ ਉਤਰਿਤ ਕਵਨ ਕਹਾ ਵਿਚਾਰ ਬਾਰਿਆ ਨਾ ਆਵਾ اسانک اث اسانک پوجا اسانک تپتاؤ اسانک گرانت مک بھد باپ اثنکھ جو من رہ اداس پکت گن گیان بیچار اسانک ستی اثار اثنکھ سور و ਅਸੰਖ ਕਮੌਨ ਲੇ ਬਲਾਏ ਤਾਰ ਉਤਰਤ ਕਵਨ ਕਹਾ ਵਿਚਾਰ ਫਾਰਿਆ ਨਾ ਜਾ ਵਾ ਇੱਕ ਵਾਰ ਜੋ ਤੁਧ ਪਾਵੈ ਸਾਈ ਬਲੀਕਾਰ ਤੂ ਸਦਾ ਸਲਾਮਤ ਨਰੇਂਕਾਸ ਅਸੰਖ ਮੂਰਖ ਅੰਧ ਕੋਰ ਅਸੰਖ ਚੋਰ ਹਰਾਮ ਕੋਰ ਅਸੰਖ ਅਮਰ ਕਰ ਜਾਏ ਜੋ ਅਸੰਖ ਗਲ ਵਡਹ ਹਤਿਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੋ ਯਾਰ ਕੋਨੇ ਪਰਾਏ ਅਸੰਖ ਮਲੇਸ਼ ਮੱਤ ਭੱਕ ਖਾਏ ਅਸੰਖ ਨਿੰਦਕ ਸੇਰ ਕਰ ਬਾਰ ਨਾਨਕ ਨੀਚ ਕਹੇ ਵਿਚਾਰ ਵਾਰਿਆ ਨਾ ਜਾਵਾ ਏਕ ਬਾਣ ਜੋ ਤੁਧ ਪਾਵੈ ਸਾਈ ਵਲਿਕਾਰ ਤੂੰ ਸਦਾ ਸਲਾਮਤ ਨਰੇਂਕਾਰ ਅਸੰਖ ਨਾਮ ਅਸੰਖ ਥਾਵ ਅਗੰਮ ਅਗੰਮ ਅਸੰਖ ਲੋ ਸੰਗੰਕ ਕਰੇ ਸਿਰ ਪਾਲ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲੇਖਨ ਬੋਲਨ ਬਾਤ ਅਖਰਾ ਸਿਰ ਸੰਜੋਗ ਵਖਾਨ ਜਿਨ ਦੇ ਲਿਖੇ ਤਿਸ ਸਿਰ ਨਾਏ ਜਿਬ ਫਰਮਾਏ ਤਿਬ ਤੇ ਬਪਾਏ ਜੇਤਾ ਕੀਤਾ ਤੇਤਾ ਨਾਓ ਪਿੰਨ ਨਾਵੇ ਨਾਹੀ ਕੋਥਾਉ ਕੁਦਰਤ ਕਵਨ ਕਹਾ ਵਿਚਾਰ ਬਾਰਿਆਂ ਨਾ ਜਾਵਾ ਸਾਈਂ ਵਾਲਿਕਾ ਤੂੰ ਸਦਾ ਸਲਾਮ ਅੰਦਰਿਕਾਰ ਭਰੀਏ ਹੱਥ ਪੈਰ ਧੰਦੇ ਪਾਣੀ ਧੋਤ ਉਤਰਸ ਕੇ ਮੂਤ ਪਲੀਤੀ ਕੱਪੜ ਹੋਏ ਤੇ ਸਾਬੂ ਲਈਏ ਉਹ ਧੋਏ ਭਰੀਏ ਮਤ ਪਾਪਾ ਕੈ ਸੰਗ ਉਹ ਧੋ ਕੈ ਨਾਵੇ ਕੈ ਰੰਗ ਊਨੀ ਬਾਤੀ ਆਖ ਨਾਹੀਂ ਕਰ ਕਰ ਕੰਨਾ ਲਿਖ ਲੈ ਜਾਏ ਆਪੇ ਬੀਜ ਆਪੇ ਹੀ ਖਾਏ ਨੇਕੇ ਹੁਕਮੀ ਆਵੇ ਜਾਏ ਤੀਰਥ ਤਪ ਦਿਆ ਤਤ ਤਾਨ ਏਕੋ ਪਾਵੈ ਤਿਲਕਾ ਮਾਨ ਸੁਨਿਐ ਮੰਨਿਐ ਮਨ ਕੀਤਾ ਪਾਉ ਅੰਤਰਗਤ ਤੀਰਥ ਮਲ ਨਾਓ ਸਭ ਗੁਣ ਤੇਰੇ ਮੈਂ ਨਾਹੀ ਕੋਏ ਬਿਨ ਗੁਣ ਕੀਤੇ ਭਗਤ ਨਾ ਹੋਏ ਵਸਤ ਆਤਮਾਨੀ ਪਰਮਾਉ ਸਤ ਸੋਨਾਨ ਸਦਾ ਮਨ ਚਾਉ ਕਵਨ ਸਵੇਲਾ ਬਖਤ ਕਵਨ ਕਵਨ ਤਿਤ ਕਵਨ ਬਾਤ پوک پا لے, لے قرآن ات مار نہ جو راہ نہ کوئی یا کرتا سی کاپ جانا سوئی ਕੀ ਬਕਰ ਆਕਾ ਕੀ ਬਸਲਾਈ ਕਉ ਵਰਨੀ ਕੀ ਪਛਾਨਾ ਨਾਨਕ ਆਕਨ ਸਭ ਕੋ ਆਖੈ ਇਕ ਦੂ ਇਕ ਸਿਆਣਾ ਵੱਡਾ ਸਿਹੈ ਵੱਡੀ ਨਾਈ ਈਤਾ ਜਾ ਕਾ ਹੋਵੇ ਨਾਲ ਇਕ ਜੇ ਕੋ ਆਪ ਜਨੈ ਅਗੇ ਗਿਆਨਾ ਸੋਹੈ ਪਤਾਲ ਅਪਤਲ ਅਕ ਅਗਾਸਾ ਅਗਾਸ ਔੜ ਕਪੂੜ ਕ ਮਲ ਤਕੇ ਵੇਦ ਕਹਿਣ ਇਕ ਬਾਤ ਸਹਿਜ 18 ਕਹਿਣ ਕਿ ਤੇਵਾ ਅਸਲ ਇੱਕ ਦਾ ਲੇਖਾ ਹੋਏ ਦਾ ਲਿਖਿਆ ਲੇਖਾ ਹੋਏ ਬਿਨਾਸ ਨਾਨਕ ਬਟਾ ਆਖੀਐ ਆਪੇ ਜਾਣ ਆਬ ਤਲਾਈਸਲਾ ਏਤੀ ਸੁਰਤ ਨਾ ਪਾਈਆ ਨਦੀਆ ਤੇ ਵਹ ਪਾਵੇ ਸਮੰਧ ਨਾ ਜਾਣੀਐ ਸੰਤ ਸਾਹਿਬ ਸੁਲਤਾਨ ਗੇਰਾ 체ਤੀ ਮਾਲ ਤਨ ਈਰੀ ਤੁਲਨਾ ਹੋਵਨੀ ਜੇ तिस ਮੰਨੇ ਨਾ ਵਿਸਰੇ ਅੰਤ ਨਾ ਸਿਫਤੀ ਕਰਮ ਨਾ ਅੰਤ ਅੰਤ ਨਾ ਕਰਮ ਦੇ ਨਾ ਅੰਤ ਅੰਤ ਨਾ ਵੇਖਣ ਸੁਧਨ ਨਾ ਅੰਤ ਅੰਤ ਨਾ ਜਾਪਾ ਕੀਆ ਮਨ ਮੰਤ ਅੰਤ ਨਾ ਜਾਪਾ ਕੀਤਾ ਆਕਾਰ ਅੰਤ ਨਾ ਜਾਪੈ ਬਾਰਾ ਵਾਰ ਅੰਤ ਕਰਨ ਕੇਤੇ ਬਿਲਾ ਅੰਤ ਕੇ ਅੰਤ ਨਾ ਪਾਏ ਜਾਏ ਇਹ ਅੰਤ ਨਾ ਜਾਨਾ ਕੋਈ ਬੋਤਾ ਕਹੀਏ ਬੋਤਾ بڑا سہ اونچا اوپر اونچا ناؤ کی بل اونچا ہو گئے اس اونچے کو جانے سوئے آپ آپ نانک ندری کرمی دا

ਦੇ ਕੋ ਆਏ ਕੱਖ ਨਾ ਪਾਏ ਉਹ ਜਾਣੈ ਜੇਤੀਆ ਮੋਹ ਖਾਏ ਆਪੇ ਜਾਣ ਆਪੇ ਦੇ ਅੱਖ ਸੇਵੀ ਕੇਈ ਕੇ ਜਿਸ ਨੂੰ ਬਖਸ਼ੈ ਸਤਿ ਸਲਾਹ ਨਾਨਕ ਬਾਦशाही ਬਾਦशाह ਅਮੂਲ ਗੁਣ ਅਮੂਲ ਵਪਾਰ ਅਮੂਲ ਵਪਾਰੀਆ ਅਮੂਲ ਪੰਡਾਰ ਅਮੂਲ ਆਵੇ ਅਮੂਲ ਲੈ ਜਾਏ ਅਮੂਲ ਪਾਏ ਅਮੂਲਾ ਸਮਾਏ ਅਮੂਲ ਧਰਮ ਅਮੂਲ ਦੀਵਾਨ ਅਮੂਲ ਤੁਲ ਅਮੂਲ ਅਮੋਲ ਬਖਸ਼ੀਸ ਅਮੋਲ ਨਿਸ਼ਾਨ ਅਮੋਲ ਕਰਮ ਅਮੋਲ ਫਰਮਾਨ ਅਮੋਲ ਅਮੋਲ ਆਖਿਆ ਨਾ ਜਾਏ ਆਖ ਆਖ ਰਹੇ ਲਿਬ ਲਾਏ ਆਖੇ ਬੇਦ ਪਾਠ ਪੁਰਾਣ ਆਖੇ ਪਰੇ ਕਰੇ ਬਖਿਆਣ ਆਖੇ ਪਰਮੇ ਆਖੇ ਇੰਦ ਆਖੇ ਗੋਪੀ ਤੇ ਗੋਬਿੰਦ ਆਖੇ ਇਸਰ ਆਖੇ ਸਿੱਧ ਆਖੇ ਕਿਤੇ ਕਿਤੇ ਬੁੱਧ ਆਖੇ ਦਾਨਵ ਆਖੇ ਦੇ ਆਕੇ ਸੁਨਰ ਮਨ ਜਨ ਸੇ ਇਤੇ ਆਕੇ ਆਖ ਨ ਪਾਏ ਇਤੇ ਕਰ ਕਰ ਉਟ ਉਟ ਜਾਏ ਇਤੇ ਕੀਤੇ ਹੋਰ ਕਰੇ ਆ ਆਖ ਨਾ ਠਕੇ ਕੀ ਕੀ ਜੇਵੜ ਉਪਾਵੇ ਜੇ ਬੜੋਏ ਨਾਨਕ ਜਾਣ ਸਾਚਾ ਸੋਏ ਜੇ ਕੋ ਆਖੇ ਬੋਲ ਬਗਾ ਤਾ ਲਿਖਿਆ ਸਿਰ ਗਵਾਰਾ ਗਵਾਰਾ ਉਹ ਦਰ ਕੇ ਆ ਸੋ ਕਰ ਕੇ ਆ ਜਿਤ ਵੇ ਸਰਵ ਸਮਾਲੇ ਬਾਜੇ ਨਾਦ ਅਨੇਕ ਅਸਰ ਕਾ ਕੇ ਤੇ ਬਾਬਨ ਹਾਰੇ ਕੇ ਤੇ ਰਾਗ ਭਰੀ ਸੀ ਉਹ ਕਹੀਐਨ ਕੇਤੇ ਕਾਵਲ ਹਾਰੇ ਗਾਵਨ ਤੁਧਨੋ ਪਵਨ ਪਾਣੀ ਬਚੰਤ ਗਾਵੇ ਰਾਜਾ ਤਰਵੰਦੁ ਆਰੇ ਗਾਵੇ ਚਿਤ ਕੁਤਲਿਕ ਜਨ ਲਿਕ ਲਿਕ ਤਰਾ ਵਿਚਾਰੇ ਕਾਵੇ ਇਛਰੇ ਬਰਮਾ ਦੇਵੀ ਸੋਹਣ ਸਦਾ ਸੁਵਾਰੇ ਕਾਵੇ ਇੰਦ ਇੰਦਰਾਚਲ ਬੈਠੇ ਦੇਵਤਿਆਂ ਦਰ ਨਾਲੇ ਕਾਵੇ ਚਿਤ ਸਮਾਧੀ ਅੰਦਰ ਕਾਵੇ ਸਾਧ ਵਿਚਾਰੇ ਗਾਵਨ ਜੱਦੀਛਤੀ ਸੰਤੋ ਕੀ ਕਾਵੇ ਬੀਰ ਕਰਾਰੇ ਗਾਵਨ ਪੰਡਿਤ ਪਰਨਨ ਕੀ ਸੁਰ ਜੁਗ ਜੁਗ ਮੈਦਾਨ ਨਾਲੇ ਕਾਵੇ ਮੋਨੀਆ ਮਨਮੋਹਨ ਸੁਰਗ ਮਸਤਿਆਲੇ ਕਾਵੇ ਗਤਰ ਉਪਾਏ ਤੇਰੇ ਅਠਸਤ ਤੀਰਥ ਨਾਲੇ ਗਾਵੇ ਜੋਦ ਮਹਾਬਲ ਸੂਰਾ ਗਾਵੇ ਕਾਈ ਚਾਰੇ ਗਾਵੇ ਕੰਧ ਮੰਡਲ ਬ੍ਰਹਮੰਡਾ ਕਰ ਕਰ ਰਖੇ ਤੇਰੇ ਤਾਰੇ ਸੋਈ ਤੁਦਨੋ ਗਾਵਣ ਚੋਤ ਤੁਦ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਣ ਸੋ ਮੈਂ ਜਿਤਨਾ ਆਵਾਂ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਹਿ ਸਾਚਾ ਸਾਚੀ ਨਾਈ ਐ ਵੀ ਹੋਸੀ ਜਾਈ ਨਾ ਜਾਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਬਾਤੇ ਕਰ ਕਰ ਜਿਨ ਸੀ ਮਾਇਆ ਜਿਨ ਉਪਾਈ ਕਰ ਕਰ ਦੇਖੈ ਕੀਤਾ ਆਪਣਾ ਜਿਬ ਤਿਸ ਦੀ ਵਡਿਆਈ ਜੋ ਤਿਸ ਪਾਵੈ ਸੋਈ ਕਰਸੀ ਤੇ ਹੁਕਮ ਨ ਕਰਨਾ ਜਾਈ ਸੋ ਪਾਸੈ ਸਾ ਪਾਸੈ ਨਾਨਕ ਰਹਿ ਜਾਈ ਮੰਦਾ ਸਦੋਗ ਸਰਉ ਪਤ ਝੋਲੀ ਧਿਆਨ ਕੀ ਕਰੇ ਬਹੁਤ ਇੰਤਾ ਕਾਲ ਕੁਵਾਰੀ ਕਾਇਆ ਜੁਗਤੰਦ ਦਾ ਪਰਦੇਸ ਆਈ ਪੰਤੀ ਸਗਲ ਜਮਾਤੀ ਮਨ ਜੀਤੈ ਯਗ ਜੀਤ ਅਦੇਸ਼ ਦਿੱਤੇ ਅਦੇ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਏਕੋ ਵੇਸ ਭਗਤ ਗਿਆਨ ਦਿਆ ਬਧਾਰਨ ਖਟਕਟ ਵਾਜੇ ਨਾਦ ਆਪ ਨਾਦ ਨਾਤੀ ਸਭ ਜਾ ਕੀ ਰਿਤ ਸਿਦ ਅਵਰਾ ਸਾਦ ਸੰਜੋਗ ਵਿਜੋਗ ਦੋਇ ਕਾਲ ਚਲਾਵੇ ਲੇਕੇ ਆਵੇ ਪਾਗ ਅਦੇਸ ਤਿਸੈ ਅਦੇ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਇਕੋ ਵੇ ਇਕਾ ਮਾਈ ਜੁਗਤ ਵਿਆਹੀ ਦਿਨ ਚੇਲੇ ਪਰਵਾਰ ਇਕ ਸੰਸਾਰੀ ਇਕ ਪਣਾਰੀ ਇਕ ਲਾਏ ਦੀਵਾਰ ਜਿਬ ਤਿਸ ਪਾਵੇ ਤਿਵੇਂ ਚਲਾਵੇ ਜਿਬ ਹੋਵੇ ਪਰਮਾਨ ਉਹ ਵੇਖੈ ਉਹਨਾਂ ਨਦਰ ਨ ਆਵੇ ਬੋਤਾ ਏ ਬਿਦਾਨ ਅਦੇਸ ਤਿਸੈ ਅਦੇਸ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਇਕ ਹੋ ਵੇਸ ਆਸਨ ਲੋਲ ਓ ਪੰਡਾ ਜੋ ਕਿਸ ਪਾਇਆ ਸੋ ਏਕ ਵਾਰ ਕਰ ਕਰ ਦੇਖੈ ਸਿਜਰਾ ਨਾਨਕ ਸਾਚੇ ਕੀ ਸਾਚੀ ਗਾਥ ਅਦੇਸ ਤਿਸੈ ਅਦੇਸ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਇਕ ਹੋ ਵੇਸ ਇਕ ਦੂਜੀ ਹੋ ਲਖ ਹੋਏ ਲਖ ਹੋਵੇ ਲਖ ਵੀਸ ਲੱਖ ਲੱਖ ਵੇੜਾ ਆਕੀਐ ਇੱਕ ਨਾਮ ਜਗਦੀਸ਼ ਏਤ ਰਾਹ ਪਤ ਪਵੜੀਆਂ ਚੜੀਆਂ ਹੋਏ 21 ਸੁਣ ਗੱਲਾਂ ਔਕਾਤ ਕੀ ਕੀਤਾ ਆਈ ਰੀ ਨਾਨਕ ਨਦੀ ਬਾਈਐ ਗੂਰੀ ਗੁਰ ਅਠੀ ਆਕਨ ਜੋਰ ਚ ਪੈ ਨਰ ਜੋਰ ਜੋ ਨਾ ਮੰਗੇ ਦੇ ਨ ਜੋਰ ਜੋ ਨਾ ਜੀਵਨ ਮਰਨ ਨਰ ਜੋਰ ਜੋ ਨਾ ਰਾਜ ਮਲ ਮਨ ਸੋਰ ਸੋਤੀ ਗਿਆਨ ਵਿਚਾਰ ਜੋ ਨਜੁਗਤੀ ਸੁਟੈ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨਾ ਕੋਏ ਰਾਤੀ ਰੁਤੀ ਤੀਤੀ ਵਾਰ ਭਵਨ ਪਾਣੀ ਅਗਨੀ ਪਤਾਲ ਇਸ ਵਿੱਚ ਧਰਤੀ ਦਾ ਪਰਕੀ ਧਰਉ ਸਾਲ ਇਸ ਵਿੱਚ ਅਜੀ ਜੁਗਤ ਕੇ ਰੰਗ ਤਿੰਨ ਕੇ ਨਾਮ ਅਨੇਕ ਅੰਤ ਗਰਮੀ ਗਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਇੱਥੇ ਸੋਹਣ ਪੰਜ ਪਰਵਾਨ ਨਦਰਿ ਕਰਉ ਪਵੇ ਨਿਸ਼ਾਨ ਕੱਚ ਪਕਾਈ ਉੱਥੇ ਖਾਏ ਨਾਨਕ ਗਾਇਆ ਜਾਪ ਜਾਏ ਧਰਮ ਕੰਡ ਕਾ ਇਹੋ ਧਰਮ ਗਿਆਨ ਕੰਡ ਕਾ ਆਖੇ ਕਰਮ ਇਤੇ ਪਾਵਨ ਪਾਣੀ ਬਸੰਤਰ ਕੇਤੇ ਕਾਲਪ ਮਹੇਸ ਇਤੇ ਵਰਮੇ ਕਰਤ ਕਰਿਐ ਰੂਪ ਰੰਗ ਕੇ ਵੇਸ ਇਤੇ ਆਕਰਮ ਭੂਮੀ ਮੇਰੇ ਕਿਤੇ ਕਿਤੇ ਤੂੰ 업ਦੇ ਕਿਤੇ ਇੰਦ ਚੰਦ ਸੂਰ ਕਿਤੇ ਕਿਤੇ ਮੰਡਲ ਦੇਸ ਕਿਤੇ ਸਿਤ ਬੁੰਦ ਨਾਦ ਕਿਤੇ ਕਿਤੇ ਦੇਵੀ ਵੇਸ ਕਿਤੇ ਦੇਵ ਤਨਵ ਮਨ ਕਿਤੇ ਕਿਤੇ ਰਤਨ ਸੰਬੰਧ ਇਤੇ ਆਕਾਰੀ ਖੇਤੀਆਂ ਵਾਲੀ ਇਤੇ ਸੋ ਜੀ ਸੇਵਕੇ ਤੇ ਨਾਨਕ ਅੰਤ ਨਾ ਅੰਤ ਗਿਆਨ ਕੰਡ ਮੰਹਾ ਗਿਆਨ ਪੰਚੰਦ ਤਿਥੈ ਨਾਦ ਬਨੋਦ ਕੋਡ ਅਨੰਦ ਚਰਮ ਅੰਤ ਕੀ ਬਾਣੀ ਰੂਪ ਤਿਥੈ ਕਰਿਐ ਕਰਿਐ ਉਪਉਤ ਅਲੋਪ ਤਾਂ ਕਿ ਅਗਲਾ ਕਥਿਆ ਨ ਜਾਏ ਜੇ ਕੋ ਕਹਿ ਕਿਛੈ ਪਛਤਾਏ ਤਿਥੈ ਕਰਿਐ ਸੁੱਧ ਮਤ ਮਨ ਬੁੱਧ ਤਿਥੈ ਕਰਿਐ ਸਦਾ ਸਿੱਧ ਕੀ ਸੁਧ ਉਰਖੰਡ ਕੀ ਬਾਣੀ ਜੋ ਇੱਥੈ ਹੋ ਨਾ ਕੋਈ ਇੱਥੈ ਜੋਤ ਮਹਾ ਬਲਸੂਰ ਤਿੰਨ ਮਾਰਕ ਰਾਮ ਰਹਾ ਪ੍ਰਭੂਰ ਇੱਥੈ ਸੀਤਾ ਸੀਤਾ ਮਹਿਮਾ ਮਾ ਢਾਕੇ ਰੂਪ ਨਾ ਕਤਨੇ ਜਾਹ ਕਾਹੋ ਮਰੇ ਕਹੇ ਜਾਏ ਜਿਨ ਕੈ ਰਾਮ ਵਸੈ ਮਨ ਮਾਏ ਜਿਤੇ ਭਗਤ ਵਸੈ ਕੇ ਲੋ ਕਰੇ ਅਨੰਦ ਸਚਾ ਮਨ ਸੋ ਅਚੰਦ ਵਸੈ ਨਰੇਂਕਾ ਕਰ ਕਰ ਵੇਖੈ ਨਦਰ ਨਿਆਲ ਜਿਤੇ ਖੰਡਲ ਮੰਡਲ ਪਰਮੰਦ ਏਕੋ ਕਥੈ ਤਾ ਅੰਤ ਨਾਨਤ ਜਿਤੇ ਲੋਲੋ ਅਕਾਲ ਜਿਬ ਜਿਬ ਹੁਕਮ ਤਿ ਬੈ ਦਿਵਤਾ ਆਕਾਰ ਵੇਖੈ ਵਿਸੈ ਕਰ ਵਿਚਾਰ ਨਾਨਕ ਕਤਨਾ ਕਰਾ ਸਾਰ ਜਤਪਾਹਾਰ ਦੀ ਰੇਣੀ ਸੁਨਿਆ ਅਰਨ ਮਤਬੇਜ ਹਧਿਆਰ ਪਾਉ ਕੱਲਾ ਆਗਲ ਦਪਤਾਓ ਆਂਡਾ ਪਾਉ ਅੰਮ੍ਰਿਤ ਤਿਤ ਡਾਲ ਕਰੀਐ ਸਭ ਸੱਚੀ ਤਿਸ ਕਾ ਜਿਨ ਕਾਉ ਨਦਰ ਕਰਮਾ ਤਿਨ ਕਾਰ ਨਾਨਕ ਨਦਰ ਨਦਰ ਨਿਹਾਲ ਅਸ ਲੋਕ ਭਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਾਤ ਦੇਸ ਰਾਤ ਤੁਈ ਦਾਈ ਦਿਆ ਤੇ ਲੈ ਸਗਲ ਜਗਤ ਕੰਗਿਆਈਆ ਬੁਰਿਆ ਆ ਵਾਜੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਲੈੜੈ ਕੈ ਦੋ ਜਿੰਨੇ ਨਾਮ ਤੇ ਆਇਆ ਕੇ ਮਸਕਤ ਕਾ ਨਾਨਕ ਤੇ ਮਕਉ ਜਲੇ ਕੀਤੀ ਸੁਟੀ ਨਾ ਜਿੰਨੇ ਨਾਮ ਤੇ ਆਇਆ ਕੇਮ ਸਖਤ ਕਾ ਨਾਨਕ ਤੇ ਮਖ ਉਜਲੇ ਕੀਤੀ ਸੁਤੀ ਨਾ ਰਾਮ ਕਲੀ ਮਹਿਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰੂ ਪ੍ਰਸਾਦ ਨੰਤ ਪਿਆ ਮੇਰੀ ਮਾਏ ਸਤ ਗੁਰੂ ਮੈਂ ਪਾਇਆ ਸਤ ਗੁਰੂ ਤਾਂ ਪਾਇਆ ਸੈ ਸੇਤੀ ਮਨ ਪਜੀਆਂ ਬਧਾਇਆ ਰਾਗ ਰਤਨ ਪਰਵਾਰ ਪਰੀਆਂ ਸਬਦ ਗਾਵਨ ਆਈਆਂ ਸਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਬਸਾਇਆ ਕਹਿ ਨਾਨਕ ਆਨੰਦ ਹੋਆ ਸਤ ਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਰੋ ਹਰ ਨਾਲੇ ਹਰ ਨਾਲ ਰਹ ਤੂੰ ਮਨ ਮੇਰੇ ਦੂਖ ਸਭ ਵਿਸਾਰਨਾ ਅੰਗੀਕਾਰ ਹੋ ਕਰੇ ਤੇਰਾ ਕਾਜ ਸਭ ਸੁਵਾਨਾ ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨ ਉਪਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰੋਹਰ ਨਾਲੇ ਸਾਚੇ ਸਈਵਾ ਕਾ ਨਹੀਂ ਕਰਤੇ ਰ ਕਰਤਾ ਤੇਰਾ ਸਭ ਕਿਸ ਹੈ ਜਿਸ ਦੇ ਸੋ ਪਾਵੇ ਸਦਾ ਸਿਦ ਤੇ ਸਲਾਹ ਤੇਰੀ ਨਾਮ ਮਨ ਬਸਾਵੇ ਨਾਮ ਜਿਨ ਕੈ ਮਨ ਬਸਿਆ ਬਾਜੇ ਸਬਦ ਕਨੇਰੇ ਕਹਿ ਨਾਨਕ ਸੱਚੇ ਸਾਈਵ ਕਿਆ ਨਹੀਂ ਕਰ ਤੇਰਾ ਸਾਚਾ ਨਾਮ ਮੇਰਾ ਅਧਾਰੋ ਸਾਚਾ ਨਾਮ ਅਧਾਰ ਮੇਰਾ ਜਿਨ ਭੁੱਖਾ ਸਭ ਗਵਾਇਆ ਕਰ ਸ਼ਾਂਤ ਸੁਖ ਮਨ ਆਏ ਬਸਿਆ ਜਿਨ ਇਸਾ ਸਭ ਭਜਾਈਆ ਦਾ ਕੁਰਬਾਨ ਕੀਤਾ ਗੁਰ ਬੇਟੋ ਜਿਸ ਦੀਆਂ ਇਹ ਬਟਿਆਈਆਂ ਕਹ ਨਾਨਕ ਸੁਣੋ ਸੰਤ ਸਬਦ ਤਰੋ ਪਿਆਰੋ ਸਾਚਾ ਨਾਮ ਮੇਰਾ ਅਧਾਰੋ ਬਾਜੇ ਪੰਜ ਸਬਦ ਜਿਤਕਾਰ ਸਵਾਗੈ ਕਾਰ ਸਵਾਗੈ ਸਬਦ ਬਾਜੇ ਕਲਾ ਜਿਤਕਰ ਤਾਰੀਆ ਪੰਚ ਦੂਤ ਤੁਦ ਬਸ ਕਿਤੇ ਕਾਲ ਕੰਟਕ ਮਾਰਿਆ ਤੁਰ ਕਰਉ ਪਾਇਆ ਤੁਦ ਜਿਨ ਕਉ ਸੇ ਨਾਮ ਹਰਿ ਕੈ ਲਾਗੇ ਕਹਿ ਨਾਨਕ ਤਾ ਸੁਖ ਹੋਆ ਤਿਤ ਕਰ ਅਨਹਦ ਵਾਜ ਅਨੰਦ ਸਨੋ ਬਟ ਪਾਗਿਓ ਸਗਲ ਮਨੋਰਥ ਪੂਰੇ ਪਾਰ ਪਰਮ ਪ੍ਰਪ ਪਾਇਆ ਉਤਰੇ ਸਗਲ ਪਸੂਰੇ ਦੂਖ ਰੋਗ ਸੰਤਾਪ ਉਤਰੇ ਸੋਣੀ ਸੱਚੀ ਬਾਣੀ ਸ਼ਾਂਤ ਸਾਜਨ ਪੇ ਸਭ ਸੇ ਪੂਰੇ ਗੁਰ ਤੇ ਜਾਨੀ ਸੁਨਤੇ ਪਨੀਤ ਕਹਤੇ ਪਵਿੱਤ ਸਤ ਗੁਰ ਰਹਾ ਪਰਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਚੇ ਅਨਹਦ ਤੂਰੇ ਅਰਦਾਸ ਤੂ ਠਾਕਰ ਤੁਮ ਤੇ ਅਰਦਾਸ ਜੀਉ ਪਿੰਡ ਸਭ ਤੇਰੀ ਰਾਸ ਤੂੰ ਮਾਤ ਪਿਤਾ ਹਮ ਬਾਰਕ ਤੇਰੇ ਤੁਮਰੀ ਕੀਰੇ ਪਾ ਮਹ ਸੁਖ ਖਨੇਰੇ ਕੋਈ ਨ ਜਾਣ ਤੁਮਰ ਅੰਤ ਉੱਚੇ ਤੇ ਤੂੰ ਆ ਭਗਵੰਤ ਸਗਲ ਸਮ ਕਰੀ ਤੁਮਰੈ ਸੂਤਰਤਾਰੀ ਤੁੰਤੇ ਹੋਏ ਸੋ ਆਗੇ ਆਕਾਰੀ ਤੁਮਰੀ ਕਰਤ ਮਿਤ ਤੁਮਹੀ ਜਾਨੀ ਨਾਨਕ ਦਾਸ ਸਦਾ ਗੁਰਵਾਨੀ ਇੱਕ ਓਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਹਿ ਸ੍ਰੀ ਸगोਤੀ ਜੀ ਸਹਾਏ ਬਾਰ ਸ੍ਰੀ ਭਗੋਤੀ ਜੀ ਕੀ ਪਾਸਾਹੀ ਦਸਵੀਂ ਪ੍ਰਥਮ ਭਗੋਤੀ ਸਿਮਰਿ ਕੈ ਗੁਰੂ ਨਾਨਕ ਲੀਤ ਆਏ ਫਿਰ ਅੰਗਤ ਗੁਰ ਤੇ ਅਮਰਦਾਸ RAMਦਾਸਾਂ ਹੋਈ ਸਹਾਈ ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ ਚੇਰੀ ਹਰਿ ਕ੍ਰਿਸ਼ਣ ਧਿਆਈਐ ਜਿਸ ਟਿਠੈ ਸਭ ਦੁੱਖ ਜਾਏ ਤੇਗ ਬਹਾਦਰ ਸਿਮਰੀਐ ਕਰ ਨਾਉ ਨਿਤ ਆਵੈ ਤਾਏ ਸਭ ਥਾਈ ਹੋਏ ਸਹਾਰੇ ਦਸਵੇਂ ਪਾਸਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਹਿਬ ਜੀ ਤਬ ਥਾਈ ਹੋਏ ਸਹਾਰੇ ਦਸਾਂ ਪਾਸਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਤੇ ਜਾਰ ਦਾ ਧਿਆਨ ਤਰ ਕੇ ਬੋਲੋ ਜੀਵਾ ਹੈ ਗੁਰੂ ਪੰਜਾਬ ਪਿਆਰਿਆਂ ਚੋਹਾ ਸਾਹਿਬ ਜਿਆਦਿਆਂ ਚਾਲੀਆਂ ਮੁਕਤਿਆਂ ਹਟੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਨਾਮ ਜੱਪਿਆ ਬੰਡ ਸਕਿਆ ਦੇਖ ਚਲਾਈ ਤੇਗਵਾਹੀ ਦੇਖ ਕੇ ਅੰਦਿਤ ਕੀਤਾ ਤਿੰਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਤਰ ਕੇ ਕਾਲ ਸਾਹਿਬ ਜੀ ਬੋਲੋ ਜੀਵਾ ਹੈ ਗੁਰੂ ਜੈਨਾ ਸਿੰਘਾਂ ਸਿੰਘਨੀਆਂ ਨੇ ਧਰਮ ਰਹਿਤ ਸੀਸ ਦਿੱਤੇ ਬੰਦ ਬੰਦ ਕਟਾਏ ਕੋਪੜੀਆਂ ਲੋਹਾਈਆਂ ਚਰਕਰੀਆਂ ਤੇ ਚੜੇ ਆਰਿਆਂ ਨਾਲ ਚਰਾਏਗੇ ਗੁਰਦੁਆਰਿਆਂ ਦੀ ਸੇਵਾ ਲੀਹ ਕੁਰਵਾਨੀਆਂ ਕੀਤੀਆਂ ਧਰੋਂ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਵਾਹੀ ਤੇ ਨਾਂ ਦੀ ਕਮਾਈ ਦਾ ਧਿਆਨ ਤਰ ਕੇ ਬੋਲੋ ਜੀਵਾ ਹੈ ਹਰੂ

ਤਹਾ ਤਹਾ ਰਸਿਆ ਰਿਆਤ ਦੇਖ ਤੇਗ ਫਤੇ ਦੇਤ ਕੀ ਪੈਜ ਪੰਤ ਕੀ ਜੀ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰੈਤ ਦਾਨ ਵਿਵੇਕ ਦਾਨ ਵਿਸਾਦਾਨ ਭਰੋਸਾਦਾਨ ਦਾਨਾ ਸੇਦਾਨ ਨਾਮਦਾਨ ਸ੍ਰੀ ਅਮਰਤਸਰ ਜੀ ਦੇ ਦਰਸ਼ਨ ਇਸਨਾਨ ਚੋਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰੋਂ ਕਾ ਜੈਕਾਰ ਬੋਲੋ ਜੀ ਵਾਹਿਗੁਰੂ ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਪਤ ਦਾ ਰਾਖਾ ਆਪ ਹੈ ਗੁਰੂ ਇਹ ਅਕਾਲ ਪੁਰਖ ਆਪ ਨੇ ਅੰਤ ਦੇ ਚਦਾ ਸਹਾਈ ਦਤਾਰ ਜੀਓ ਸਮੂਹ ਗੁਰਦਾਰਿਆਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸਮਾਲਦਾ ਦਾਨ ਕਾਲ ਸਾਹਿਬ ਜੀ ਨੂੰ ਬਖਸੋ ਇਹ ਨਿਮਾਨਿਆਂ ਦੇ ਮਾਨ ਨਿਤਾਨਿਆਂ ਦੇ ਦਾਨ ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਆਪ ਜੀ ਦੇ ਹਜੂਰ ਦੀ ਅਰਦਾਸ ਹੈ ਜੀ ਅੱਖਰ ਵਾਦਾ ਕਾਟਾ ਹੁਲ ਸੁਖ ਮਾਫ ਕਰਨੀ ਸਰਬਤ ਦੇ ਕਾਰਜ ਰਾਜ ਕਰਨੇ ਚੜੀ ਪਿਆਰੇ ਮੇਲ ਜਿਨਾ ਮਿਲਿਆ ਤੇਰਾ ਨਾਮ ਚਿਤ ਆਵੇ ਨਾਨਕ ਨਾਮ ਚੜਦੀ ਕਲਾ ਤੇਰੇ ਪਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਹਰਾ ਆਗਿਆ ਪਈ ਤਕਾਲ ਕੀ ਤਵੀ ਚਲਾਓ ਪੰਤ ਸਭ ਸੀ ਕਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀਤੇ ਜੋ ਪ੍ਰਭ ਕੋ ਮਿਲਬੋ ਚਾਹੇ ਕੋਜ ਸੌਦ ਮੈਲੇ ਰਾਜ ਕਰੇਗਾ ਖਾਲਸਾ ਆਕੀ ਰਹੇ ਨ ਕੋਏ ਕਰਾਰ ਹੋਏ ਸਭ ਮਿਲੇ ਗਏ ਬੱਚੇ ਸਰਨ ਜੋ ਹੋਏ ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ ਪਾ ਜੋ ਸਰਦਾ ਕਰ ਸੇਵ ਦੇ ਗੁਰ ਪਾਰ ਉਤਾਰਨ ਹਾਰ ਬੋਲੇ ਰੀ ਅਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ